ਹੁਣ ਮੈਨੂੰ ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਕਿਉਂਕਿ ਨਵੇਂ ਬੈਚਸ ਆ ਰਹੇ ਨੇ, ਪੜ੍ਹੇ ਲਿਖੇ ਮੁੰਡੇ ਆ ਰਹੇ ਨੇ, ਹੁਣ ਉਹ ਪਹਿਲਾਂ ਵਾਲੀ ਇਮੇਜ ਨਹੀਂ ਰਹੀ। ਹੁਣ ਪੁਲਿਸ ਦੀ ਇਮੇਜ ਜਿਹੜੀ ਅੱਛੀ ਵਧੀਆ, ਔਰ ਸਰਕਾਰਾਂ 'ਤੇ ਹੀ ਹੁੰਦੀ ਹੈ ਡਿਪੈਂਡ ਪੁਲਿਸ ਦੀ ਇਮੇਜ ਵਧੀਆ ਬਣਾਉਣੀ। ਚਲੋ ਵਿੱਚੋਂ ਇੱਕ ਅੱਧਾ ਤਾਂ ਇੱਦਾਂ ਦਾ ਵੀ ਘਟਨਾ ਹੋ ਜਾਂਦੀ ਹੈ ਜਿਹੜੀ ਸਾਰੇ ਪੁਲਿਸ ਨੂੰ ਹੀ ਬਦਨਾਮੀ ਝੱਲਣੀ ਪੈ ਜਾਂਦੀ ਹੈ। ਉਹਦਾ ਕੀ ਕਰ ਸਕਦੇ ਹਾਂ, ਉਹ ਤਾਂ ਹੁਣ ਹਰੇਕ ਫੀਲਡ 'ਚ ਹੀ ਹੈਗੇ ਨੇ ਜਿਨ੍ਹਾਂ ਨੂੰ ਕਦੇ ਰੱਜ ਨਹੀਂ ਆਉਣਾ ਜਾਂ ਨੀਤਾਂ ਨਹੀਂ ਜਿਨ੍ਹਾਂ ਦੀਆਂ ਭਰ ਸਕਦੇ। ਸਿਆਣੇ ਕਹਿੰਦੇ ਆ ਢਿੱਡ ਦਾ ਭੁੱਖਾ ਰੱਜ ਜਾਂਦਾ, ਨੀਤ ਦਾ ਭੁੱਖਾ ਨਹੀਂ ਰੱਜਦਾ। ਉਹ ਤਾਂ ਜਿੰਨੇ ਮਰਜ਼ੀ ਤੁਸੀਂ ਟੈਚੀ ਭਰ ਲਓ, ਜਿੰਨੇ ਮਰਜ਼ੀ ਉਹ ਕਰ ਲਓ, ਉਹ ਤਾਂ ਲਕਸ਼ਮੀ ਮਾਤਾ ਨੂੰ ਕੈਦ ਕਰਨ ਵਾਲੀ ਗੱਲ ਹੀ ਹੈ। ਅਤੇ ਉਹ ਕੈਦ ਕਰਕੇ ਜਾਓਗੇ ਕਿੱਥੇ ਫਿਰ? ਉਹ ਕਹਿੰਦੇ ਆ ਕਿ ਜਿਤਨੇ ਮਰਜ਼ੀ ਇਕੱਠੇ ਕਰ ਲਓ ਪੈਸੇ ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਭ ਕੁਝ ਇੱਥੇ ਹੀ ਰਹਿ ਜਾਂਦਾ। ਆਪਣੇ ਤੋਂ ਪਹਿਲਾਂ ਵਾਲੇ ਵੀ ਤੁਰ ਗਏ, ਵੱਡੇ ਵੱਡੇ ਸਿਕੰਦਰ ਤੁਰ ਗਏ ਦੁਨੀਆ ਜਿੱਤਣ ਵਾਲੇ, ਆਪਾਂ ਵੀ ਤੁਰ ਜਾਣਾ। ਬਸ ਇਹ ਹੈ ਵੀ ਚੰਗੇ ਕੰਮ ਕਰ ਜਾਓਗੇ, ਚਾਰ ਬੰਦੇ ਯਾਦ ਰੱਖ ਲੈਣਗੇ, ਨਹੀਂ ਕਰੋਗੇ ਤਾਂ ਉਹਨਾਂ ਦੀ ਲਿਸਟ 'ਚ ਨਾਮ ਆ ਜਾਊਗਾ ਭਾਈ।